ਜੇਕਰ ਕਿਸੇ ਦੇ ਦਿਲ ਦੇ ਵਿੱਚ ਕੁਝ ਕਰਨ ਦੀ ਚਾਹ ਹੋਵੇ ਤਾਂ ਉਸ ਲਈ ਕੁਝ ਵੀ ਨਾਮੁਮਕਿਨ ਨਹੀਂ ਹੈ। ਇਹ ਸਾਬਿਤ ਕਰ ਦਿਖਾਇਆ ਹੈ ਭਾਰਤ ਪਾਕਿਸਤਾਨ ਸਰਹੱਦ ਉੱਤੇ ਪੈਂਦੇ ਪਿੰਡ ਬਾਰੇਕੇ ਦੀ ਬਾਰਾਂ ਸਾਲਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਵਾਲੀ ਪਵਨਦੀਪ ਕੌਰ ਨੇ, ਜਿਸ ਨੇ ਆਪਣੇ ਸਾਇੰਸ ਟੀਚਰ ਦੀ ਮਦਦ ਦੇ ਨਾਲ ਬਲਾਕ ਪੱਧਰ ਤੋਂ ਉੱਠ ਕੇ ਸਟੇਟ ਲੈਵਲ ਕੰਪੀਟੀਸ਼ਨ ਸਾਇੰਸ ਵਿੱਚ ਜਿੱਤਣ 'ਚ ਸਫਲਤਾ ਹਾਸਲ ਕੀਤੀ ਹੈ। ਹੁਣ ਉਹ ਰਾਸ਼ਟਰੀ ਪੱਧਰ ਉੱਤੇ ਪੰਜਾਬ ਨੂੰ ਆਪਣੇ ਸਾਇੰਸ ਇਨੋਵੇਟਿਵ ਆਈਡੀਆਜ਼ ਦੇ ਨਾਲ ਰਿਪਰੈਜ਼ੈਂਟ ਕਰੇਗੀ। ਦੇਸ਼ ਭਾਰਤ ਤੋਂ ਆਉਣ ਵਾਲੇ ਹੋਰ ਕੰਪੀਟੀਟਰਾਂ ਦੇ ਮੁਕਾਬਲੇ ਦੇ ਵਿੱਚ ਹਿੱਸਾ ਲਵੇਗੀ। ਸਰਹੱਦੀ ਪਿੰਡ ਦੇ ਵਿੱਚ ਰਹਿਣ ਵਾਲੀ ਪਵਨਦੀਪ ਕੌਰ ਨੇ ਹੋਰ ਕੀ ਕੁਝ ਸਾਂਝਾ ਕੀਤਾ ਹੈ, ਸੁਣਦੇ ਹਾਂ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਪਵਨਦੀਪ ਕੌਰ ਹੈ।
ਹਾਂ
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਾਰੇਕੇ ਦੇ ਵਿੱਚ ਪੜ੍ਹਦੀ ਹਾਂ।
ਹਾਂ
ਮੈਂ ਸੱਤਵੀਂ ਕਲਾਸ ਦੀ ਵਿਦਿਆਰਥਣ ਹਾਂ।
ਹਾਂ, ਤੇ ਇਹ ਤੁਹਾਡੇ ਪੇਰੈਂਟਸ ਕੀ ਕਰਦੇ ਨੇ?
ਮੇਰੇ ਪੇਰੈਂਟਸ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਉਹ ਮੈਨੂੰ ਸਹਿਯੋਗ ਦਿੰਦੇ ਨੇ ਕਿ ਤੁਸੀਂ ਪੜ੍ਹਾਈ ਦੇ ਵਿੱਚ ਹਮੇਸ਼ਾ ਪੜ੍ਹੋ ਤੇ ਵੱਡੇ ਅਫਸਰ ਬਣੋ।
ਹੂੰ ਤੇ ਹੁਣ ਸਰ ਤੁਹਾਨੂੰ ਪ੍ਰੈਕਟਿਸ ਕਰਵਾਉਂਦੇ ਨੇ, ਦਿਨ ਰਾਤ ਪ੍ਰੈਕਟਿਸ ਕਰਦੇ, ਕੀ ਕਹਿਣਾ ਤੁਹਾਨੂੰ?
ਇਹ ਕਹਿਣਾ ਹੈ ਕਿ ਆਪਾਂ ਸਾਇੰਸ ਦੇ ਨਾਲ ਜੁੜੀਏ। ਇੱਕ ਵੱ ਇੱਕ ਜਿਹੜੀਆਂ ਆਪਾਂ ਰੋਜ਼ਾਨਾ ਜੀਵਨ ਵਿੱਚ ਕਿਰਿਆਵਾਂ ਕਰਦੇ ਹਾਂ, ਕੋਈ ਬਹੁਤ ਮੁਸ਼ਕਿਲ ਹੁੰਦੀਆਂ ਨੇ, ਕੋਈ ਲੋਕੀ ਕਰਦੇ ਹੀ ਨਹੀਂ, ਪਰ ਅਸੀਂ ਉਹਨੂੰ ਉਹਦਾ ਹੱਲ ਲੱਭਿਆ, ਇੱਕ ਵੱਡੀ ਸਮੱਸਿਆ ਨੂੰ ਛੋਟੇ ਛੋਟੇ ਹਿੱਸਿਆਂ ਵਿੱਚ ਵੰਡਿਆ।
ਹਾਂ, ਸਾਇੰਸ ਦੇ ਵਿੱਚ ਤੁਹਾਨੂੰ ਕੀ ਕੁਝ ਮਿਲਦਾ, ਇਹਦੇ ਵਿੱਚ ਕੀ ਦੇਖਣ ਨੂੰ ਮਿਲਦਾ ਹੋਰ ਵੀ?
ਇਹਦੇ ਵਿੱਚ ਕਿ ਜਿਵੇਂ ਆਪਾਂ ਜ਼ਿਆਦਾ ਕੁਛ ਤਾਂ ਸਾਇੰਸ ਨੇ ਹੀ ਬਣਾਇਆ ਹੈ ਤੇ ਸਾਇੰਸ ਨਾਲ ਆਪਾਂ ਵੱਡੀ ਕੋਈ ਸਮੱਸਿਆ ਲੈ ਕੇ ਉਹਨੂੰ ਹੱਲ ਕਰ ਸਕਦੇ ਹਾਂ, ਛੋਟੇ ਛੋਟੇ ਭਾਗਾਂ 'ਚ ਵੰਡ ਸਕਦੇ ਹਾਂ।
ਹੂੰ ਤੁਸੀਂ ਵਿਗਿਆਨ ਵੱਡਾ ਬਣਨਾ ਚਾਹੁੰਦੇ, ਵਿਗਿਆਨ ਕਿਸ ਤਰ੍ਹਾਂ?
ਹਾਂਜੀ।
ਹੂੰ ਹੁਣ ਕੀ ਕਹਿਣਾ ਚਾਹੁੰਦੇ ਹੋ?
ਹਮ।
ਤੁਹਾਡੇ ਸਰ ਤੈਨੂੰ ਕਿੰਨੀ ਪ੍ਰੈਕਟਿਸ ਕਰਾਉਂਦੇ, ਕਿੰਨਾ?
ਮੇਰੇ ਸਰ ਮੈਨੂੰ ਬਹੁਤ ਪ੍ਰੈਕਟਿਸ ਕਰਵਾ ਰਹੇ ਨੇ। ਅਸੀਂ ਦਿਨ ਰਾਤ ਇੱਕ ਕਰਕੇ ਬਹੁਤ ਦਿਨਾਂ ਤੋਂ ਇਹ ਪ੍ਰੋਜੈਕਟ ਤਿਆਰ ਕਰ ਰਹੇ ਹਾਂ ਤੇ ਮੈਂ ਸਟੇਟ ਲੈਵਲ ਜਿੱਤ ਚੁੱਕੀ ਹਾਂ।
ਅੱਛਾ, ਸਟੇਟ ਲੈਵਲ ਜਿੱਤਿਆ ਤੁਸੀਂ।
ਹਾਂਜੀ।
ਹੁਣ ਸਰ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਕੂਲ ਸਕੂਲ ਵੱਲੋਂ ਸਹਿਯੋਗ ਦਿੱਤਾ ਜਾਂਦਾ ਤੁਹਾਨੂੰ ਵਧੀਆ?
ਹਾਂਜੀ, ਸਕੂਲ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ ਤੇ ਸਰਕਾਰ ਵੀ ਇਹ ਕਹਿ ਰਹੀ ਹੈ ਕਿ ਬੇਟੀ ਪੜ੍ਹਾਓ ਬੇਟੀ ਬਚਾਓ।
ਤੇ ਤੁਸੀਂ ਵੀ ਅੱਗੇ ਵਧਣਾ ਚਾਹੁੰਦੇ ਹੋ?
ਹਾਂਜੀ, ਮੈਂ ਬਹੁਤ ਅੱਗੇ ਵਧਣਾ ਚਾਹੁੰਦੀ ਹਾਂ।
ਕੀ ਨਾਮ ਤੁਹਾਡਾ?
ਅ, ਮੇਰਾ ਨਾਮ ਸੁਮਿਤਪਾਲ ਸਿੰਘ ਸੋਢੀ ਹੈ ਜੀ। ਮੈਂ ਇਸ ਬਾਰੇਕੇ ਸਕੂਲ ਦੇ ਵਿੱਚ, ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਾਰੇਕੇ ਦੇ ਵਿੱਚ ਸਾਇੰਸ ਮਾਸਟਰ ਦੇ ਤੌਰ ਤੇ ਕੰਮ ਕਰ ਰਿਹਾ ਸੀ।
ਹਾਂਜੀ ਸਰ, ਇਹ ਬੱਚਾ ਕੋਈ ਸਾਇੰਸ ਦਾ ਤੁਹਾਡੇ ਕੋਲ ਇਹ ਜਿਹੜਾ ਜਿਹੜਾ ਸਬਜੈਕਟ ਤੁਹਾਡੇ ਤੇ ਕੀ ਕਹਿ
ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ ਮੈਂ ਇੱਥੇ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ ਬਾਰੇਕੇ ਸਕੂਲ ਦੇ ਵਿੱਚ ਤੇ ਐਜੂਕੇਸ਼ਨ ਡਿਪਾਰਟਮੈਂਟ 'ਚ ਛੇ ਸਾਲ ਤੋਂ ਕੰਮ ਕਰ ਰਿਹਾ।
ਹਾਂਜੀ।
ਬੱਚਿਆਂ ਨੂੰ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਸਾਇੰਸ ਦੇ ਨਾਲ ਜੋੜੀਏ ਜੀ, ਸਾਇੰਸ ਉਹਨਾਂ ਦੀ ਰੁਚੀ ਬਣਾਈਏ, ਕਿਉਂਕਿ ਅ, ਮੇਰਾ ਮੰਨਣਾ ਹੈ ਕਿ to learn science is to do science, there is no other way to learn science, ਕਿ ਜੇ ਅਸੀਂ ਸਾਇੰਸ ਸਿੱਖਣੀ ਹੈ ਤਾਂ ਉਹ ਕਰਕੇ ਹੀ ਸਿੱਖ ਸਕਦੇ ਹਾਂ, ਕੋਈ ਹੋਰ ਤਰੀਕਾ ਨਹੀਂ ਹੈ ਸਾਇੰਸ ਨੂੰ ਸਿੱਖਣ ਦਾ। ਇਸ ਲਈ ਅਸੀਂ ਬੱਚਿਆਂ ਨੂੰ ਹਮੇਸ਼ਾ ਸਾਇੰਸ ਦੀਆਂ ਕਿਰਿਆਵਾਂ ਨਾਲ, ਮਾਡਲਸ ਨਾਲ, ਕੰਪੀਟੀਸ਼ਨ ਲਿਜਾ ਕੇ ਉਹਨਾਂ ਨੂੰ ਸਾਇੰਸ ਨਾਲ ਜੋੜਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ।
ਇਹ ਪ੍ਰੋਜੈਕਟ ਕਿਹੜਾ ਬਣਾਇਆ, ਕੀ ਨਾਮ ਹੈ?
ਹਾਂਜੀ, ਇਸ ਜਿਹੜਾ ਪ੍ਰੋਜੈਕਟ ਹੈ, ਜਿਹੜਾ ਸਾਡੀ ਬੱਚੀ ਨੇ ਸਟੇਟ ਲੈਵਲ ਵਿਨ ਕੀਤਾ ਹੈ, ਇਸ ਪ੍ਰੋਜੈਕਟ ਦਾ ਨਾਮ ਹੈ ਜੀ ਕੰਪੀਟੀਸ਼ਨਲ ਥਿੰਕਿੰਗ।
ਕਿਵੇਂ ਅਹ, ਜਿਹੜੀ ਹੈ ਸਾਡੀ ਥਿੰਕਿੰਗ ਹੈ, ਉਹਨੂੰ ਅਸੀਂ ਕਿਵੇਂ ਕੰਪਿਊਟ ਕਰ ਸਕਦੇ ਹਾਂ, ਕਿਵੇਂ ਕੰਪਿਊਟੇਸ਼ਨਲ ਥਿੰਕਿੰਗ ਨੂੰ ਅਸੀਂ ਸਾਇੰਸ ਦੇ ਤੌਰ ਤੇ ਵਰਤ ਕੇ ਆਪਣੇ ਦਿਮਾਗ ਨੂੰ ਅਸੀਂ ਰੋਜ਼ਾਨਾ ਜ਼ਿੰਦਗੀ 'ਚ ਜਿਹੜੀਆਂ ਸਾਨੂੰ ਪ੍ਰੋਬਲਮਸ ਆ ਰਹੀਆਂ, ਉਹਨੂੰ ਅਸੀਂ ਕਿਵੇਂ ਸੋਲਵ ਕਰ ਸਕਦੇ ਹਾਂ। ਇਸ ਪ੍ਰੋਜੈਕਟ ਤੇ ਅਸੀਂ ਜਿਹੜਾ ਪਿਛਲੇ ਤਕਰੀਬਨ ਛੇ ਅੱਠ ਮਹੀਨਿਆਂ ਤੋਂ ਕੰਮ ਕਰ ਰਹੇ ਹਾਂ ਤੇ ਪਹਿਲਾਂ ਸਾਡੇ ਬੱਚੇ ਨੇ ਜਿਹੜਾ ਬਲਾਕ ਲੈਵਲ ਤੇ ਪਾਰਟਿਸਿਪੇਟ ਕੀਤਾ, ਉੱਥੇ ਤਕਰੀਬਨ ਕੋਈ ਦਸ ਤੋਂ ਬਾਰਾਂ ਸਕੂਲ ਸੀ, ਉੱਥੋਂ ਫਸਟ ਆਈ ਬੱਚੀ। ਫਿਰ ਅਸੀਂ ਡਿਸਟ੍ਰਿਕਟ ਲੈਵਲ ਤੇ Firozpur ਗਏ, ਅ, Firozpur ਡਿਸਟ੍ਰਿਕਟ ਨੂੰ ਜਿਹੜਾ ਅਸੀਂ ਵਿਨ ਕੀਤਾ, ਉਹਦੇ ਚ ਤਕਰੀਬਨ ਡੇਢ ਸੌ ਸਕੂਲ ਸੀਗੇ, ਉੱਥੋਂ ਬੱਚੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ। ਫਿਰ ਸਾਡਾ ਕੰਪੀਟੀਸ਼ਨ ਸਟੇਟ ਲੈਵਲ ਤੇ ਜੀਐਨਈ ਕਾਲਜ ਲੁਧਿਆਣਾ ਵਿਖੇ ਹੋਇਆ, ਜਿੱਥੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੱਚੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ। ਤੇ ਸਾਨੂੰ ਹੁਣ ਬਹੁਤ ਖੁਸ਼ੀ ਹੋ ਰਹੀ ਹੈ, ਬੜੀ ਮਾਣ ਵਾਲੀ ਗੱਲ ਹੈ, ਸਾਡੇ ਸਕੂਲ ਚੋਂ ਵੀ ਇਹ ਪਹਿਲੀ ਵਾਰ ਹੋਇਆ ਹੈ ਕਿ ਹਾਂਜੀ।
ਸਰਹੱਦੀ ਏਰੀਏ ਦੇ ਵਿੱਚ? ਸਰਹੱਦੀ ਏਰੀਏ ਦੇ ਵਿੱਚ ਬੱਚੇ ਪਹਿਲੇ।
ਸਰਹੱਦੀ ਏਰੀਆ ਦੇ ਵਿੱਚ, ਇੱਕ ਰਿਮੋਟ ਏਰੀਆ ਦੇ ਵਿੱਚ ਸਰਹੱਦ ਤੇ ਬੈਠੇ ਹੋਏ ਬੱਚਾ ਜਿਹੜਾ ਹੁਣ ਉਹ ਹਰਿਆਣੇ ਦੇ ਵਿੱਚ ਨੈਸ਼ਨਲ ਲੈਵਲ ਦੀ ਆਰਬੀਵੀਪੀ ਜਿਹੜਾ ਉਹ ਅ, ਸਾਰੇ ਸਾਡੇ ਇੰਡੀਆ ਦੇ ਬੱਚੇ ਉੱਥੇ ਪਾਰਟਿਸਿਪੇਟ ਕਰਨਗੇ ਅਲੱਗ-ਅਲੱਗ ਸਟੇਟਸ ਤੋਂ, ਉਸ ਦੇ ਵਿੱਚ ਬੱਚਾ ਸਿਲੈਕਟ ਹੋਇਆ ਹੈ। ਸਾਡੇ ਸਰਹੱਦੀ ਏਰੀਏ ਦੇ ਲਈ, ਸਾਡੇ Firozpur ਦੇ ਲਈ, ਸਾਡੇ ਸਕੂਲ ਦੇ ਲਈ, ਬੱਚੇ ਦੇ ਮਾਪਿਓ ਦੇ ਲਈ, ਸਾਡੇ ਲਈ, ਸਾਰੇ ਅਧਿਆਪਕਾਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੱਚਾ ਉੱਥੇ ਪਾਰਟਿਸਿਪੇਟ ਕਰ ਰਿਹਾ ਹੈ। ਬੱਚੇ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਇਸ ਜੇ ਕੰਪੀਟੀਸ਼ਨ ਦੇ ਵਿੱਚ ਜਾ ਕੇ, ਜਿੱਥੇ ਬੱਚਾ ਬਹੁਤ ਖੁਸ਼ ਹੈ, ਬੱਚੇ ਦੇ ਮਾਪਿਓ ਬਹੁਤ ਖੁਸ਼ ਹੈ। ਹਾਲਾਂਕਿ ਬੱਚੇ ਦੇ ਮਾਪਿਓ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਹੈ, ਪਰ ਸਾਥ ਜ਼ਰੂਰ ਦਿੰਦੇ ਹੈ ਬੱਚੇ ਨੂੰ ਪੜ੍ਹਨ ਦੇ ਲਈ। ਇੱਕ ਲੜਕੀ ਹੈ, ਉਹਨੂੰ ਪੜ੍ਹਾਉਣ ਦੇ ਵਿੱਚ ਪੂਰਾ ਮਦਦ ਕਰ ਰਹੇ ਹੈ, ਮਿਹਨਤ ਕਰਦੇ ਆ, ਪਰ ਕਹਿੰਦੇ ਆ ਕਿ ਸਰ, ਬੱਚਾ ਤੁਹਾਡੇ ਕੋਲ ਹੈ, ਇਹਨੂੰ ਪੜ੍ਹਾਓ, ਇਹਨੂੰ ਅੱਗੇ ਤੋਂ ਅੱਗੇ ਦੁਨੀਆ ਦਿਖਾਓ। ਬਹੁਤ ਅੱਛਾ ਲੱਗਦਾ ਹੈ ਕਿ ਬੱਚਿਆਂ ਦੀ ਜਿਹੜੇ ਸਰਹੱਦੀ ਏਰੀਆ ਦੇ ਵਿੱਚ ਰਹਿ ਰਹੇ ਮਾਪਿਓ ਹੈ, ਉਹ ਵੀ ਬੱਚਿਆਂ ਨੂੰ ਪੂਰਾ ਸਹਿਯੋਗ ਕਰ ਰਹੇ ਹੈ।
ਅੱਜ ਬੱਚੇ ਦੀ ਮਿਹਨਤ ਜਿਹੜੀ ਰੰਗ ਲਿਆਈ।
ਹਾਂਜੀ ਹਾਂਜੀ ਬਿਲਕੁਲ, ਬੱਚਾ ਬਹੁਤ ਮਿਹਨਤੀ ਹੈ ਜੀ। ਇਹ ਬੱਚੇ ਨੂੰ ਜਦੋਂ ਮੈਂ ਦੇਖਿਆ ਇਸ ਸਕੂਲ ਦੇ ਵਿੱਚ ਆਇਆ, ਤਾਂ ਕੁਝ ਸਮੇਂ 'ਚ ਪਤਾ ਲੱਗ ਜਾਂਦਾ ਕਿ ਸਾਨੂੰ ਬੱਚਾ ਕਿਸ ਲੈਵਲ ਤੇ ਹੈ। ਤਾਂ ਮੈਂ ਦੇਖਿਆ ਕਿ ਬੱਚਾ ਸਾਇੰਸ ਦੇ ਵਿੱਚ ਬਹੁਤ ਰੁਚੀ ਲੈ ਰਿਹਾ ਹੈ। ਜਦੋਂ ਬੱਚਾ ਸਾਇੰਸ 'ਚ ਰੁਚੀ ਲੈ ਰਿਹਾ ਹੈ, ਤਾਂ ਫਿਰ ਇੱਕ ਅਧਿਆਪਕ ਦਾ ਵੀ ਫਰਜ਼ ਬਣ ਜਾਂਦਾ ਹੈ ਕਿ ਜਿਹੜਾ ਬੱਚਾ ਸਾਇੰਸ 'ਚ ਰੁਚੀ ਲੈ ਰਿਹਾ ਹੈ, ਉਹਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਕੰਪੀਟੀਸ਼ਨ ਲੈ ਕੇ ਜਾਈਏ, ਉਹਨੂੰ ਵੱਧ ਤੋਂ ਵੱਧ ਜਿਹੜਾ ਉਹ ਦੁਨੀਆ ਦਿਖਾਈਏ ਕਿ ਅਸੀਂ ਸਾਇੰਸ ਦੇ ਵਿੱਚ ਕੀ ਕੁਝ ਕਰ ਸਕਦੇ ਹਾਂ, ਤਾਂ ਕਿ ਲੋਕਾਂ ਨੂੰ ਵੀ ਸੇਧ ਮਿਲੇ। ਤਾਂ ਉਹੀ ਬੱਚੇ ਨੇ ਬਹੁਤ ਮਿਹਨਤ ਕੀਤੀ ਦਿਨ ਰਾਤ, ਪਿਛਲੇ ਅੱਠ ਮਹੀਨਿਆਂ ਤੋਂ ਅਸੀਂ ਮਿਹਨਤ ਕਰ ਰਹੇ ਹਾਂ। ਹੁਣ ਅਸੀਂ ਇਹੀ ਅ, ਅ, ਸੋਚ ਰਹੇ ਹਾਂ ਕਿ ਜਿਹੜਾ ਬੱਚਾ ਨੈਸ਼ਨਲ ਲੈਵਲ ਤੇ ਜਾ ਰਿਹਾ ਹੈ, ਉੱਥੇ ਵੀ ਉਹ ਬਹੁਤ ਵਧੀਆ ਮਿਹਨਤ ਦੇ ਨਾਲ ਆਪਣਾ ਪ੍ਰੋਜੈਕਟ ਜਿਹੜਾ ਉਹ ਰਿਪਰੈਜ਼ੈਂਟ ਕਰੇ ਤੇ ਸਾਡੇ ਪੰਜਾਬ ਨੂੰ ਜਿਹੜਾ ਰਿਪਰੈਜ਼ੈਂਟ ਕਰਨ ਜਾ ਰਿਹਾ ਬੱਚਾ, ਉਹ ਪੰਜਾਬ ਲਈ ਮਾਣ ਵਾਲੀ ਗੱਲ ਹੋਵੇ, ਉੱਥੋਂ ਵੀ ਪੋਜੀਸ਼ਨ ਲੈ ਕੇ ਆਵੇ ਤੇ ਹੋਰ ਸਟੇਟਸ ਨੂੰ ਦੱਸ ਕੇ ਆਵੇ ਕਿ ਕੰਪੀਟੀਸ਼ਨਲ ਥਿੰਕਿੰਗ ਕੀ ਹੁੰਦੀ ਹੈ, ਅਸੀਂ ਕਿਵੇਂ ਵਰਤ ਸਕਦੇ ਹਾਂ।